ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਆਉਣ ਵਾਲੀ ਵੀਡੀਓਜ਼ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਰਦਾਨੇ ਦਾ ਅਸਲੀ ਨਾਂ ਦਾਨਾ ਸੀ। ਉਹਨਾਂ ਦੇ ਪਿਤਾ ਦਾ ਨਾਂ ਬਦਨਾ ਤੇ ਮਾਤਾ ਦਾ ਨਾਂ ਲੱਖੋ ਸੀ। ਉਹ ਨਾਨਕ ਜੀ ਤੋਂ 10 ਸਾਲ ਵੱਡੇ ਸੀ। ਮਰਦਾਨੇ ਨੂੰ ਰਬਾਬੀ ਵਜਾਉਣ ਦੀ ਦੇਣ ਵਿਰਾਸਤ ਵਿੱਚ ਆਪਣੇ ਪਿਤਾ ਤੋਂ ਮਿਲੀ ਸੀ। ਉਹ ਧਨੀ ਲੋਕਾਂ ਨੂੰ ਰਾਗ ਸੁਣਾ ਕੇ ਕਮਾਈ ਕਰਦਾ ਸੀ। ਜਦੋਂ ਨਾਨਕ ਜੀ ਨੇ ਮਰਦਾਨੇ ਦਾ ਰਬਾਬ ਸੁਣਿਆ ਤੇ ਉਹਨਾਂ ਨੇ ਮਰਦਾਨੇ ਨੂੰ ਕਿਹਾ, ਤੂੰ ਰਬਾਬ ਭਲੀ ਵਜਾਉਂਦਾ ਹੈ, ਜੇ ਤੂੰ ਰਾਗ ਸ਼ਬਦ ਪਾ ਕੇ ਗਾਵੇ ਤਾਂ ਤੇਰਾ ਦੀਨ ਦੁਨੀਆ ਵਿੱਚ ਉਧਾਰ ਹੋ ਜਾਵੇ ਤੇ ਨਾਲ ਹੀ ਸੁਣਨ ਵਾਲੇ ਲੋਕਾਂ ਦਾ ਵੀ ਉਧਾਰ ਹੋ ਜਾਵੇਗਾ। ਮਰਦਾਨੇ ਨੇ ਜਵਾਬ ਦਿੱਤਾ, ਮੇਰਾ ਤੇ ਮੇਰੇ ਪਰਿਵਾਰ ਦਾ ਗੁਜ਼ਾਰਾ ਧਨੀ ਲੋਕਾਂ ਦੇ ਅੱਗੇ ਰਬਾਬ ਵਜਾ ਕੇ ਹੁੰਦਾ ਹੈ। ਅਗਰ ਮੈਂ ਆਪਣੇ ਦੀਨ ਦੁਨੀਆ ਦੇ ਉਧਾਰ ਵਿੱਚ ਲੱਗ ਜਾਵਾਂਗਾ ਤਾਂ ਮੇਰਾ ਪਰਿਵਾਰ ਕਿਵੇਂ ਪਲੇਗਾ? ਨਾਨਕ ਜੀ ਨੇ ਇਸ ਦਾ ਜਵਾਬ ਦਿੱਤਾ, ਸਭ ਦੀ ਪਾਲਣਾ ਰੱਬ ਕਰਦਾ ਹੈ, ਨਾਲ ਜਦ ਅੰਤ ਸਮਾਂ ਲੇਖਾ ਹੋਵੇਗਾ ਤੇ ਕਿਸੇ ਕੁਟੁੰਬ ਨੇ ਸਾਥ ਨਹੀਂ ਦੇਣਾ। ਇਸ ਪ੍ਰਕਾਰ ਦਾਨਾ ਮਰਦਾਨਾ ਬਣ ਕੇ ਧਰਤੀ ਦੇ ਲੋਕਾਂ ਨੂੰ ਸੋਧਣ ਲਈ ਨਾਨਕ ਜੀ ਨਾਲ ਤਿਆਰ ਹੋ ਗਿਆ। ਕੀਰਤਨ ਦਾ ਮੁੱਢ ਬੱਝਾ। ਗੁਰੂ ਨਾਨਕ ਦੇ ਸ਼ਬਦ ਤੇ ਮਰਦਾਨੇ ਦੀ ਰਬਾਬ ਨੇ ਇੱਕ ਅਜਿਹੀ ਕਰਾਮਾਤ ਕੀਤੀ ਜਿਸ ਦਾ ਸਾਨੀ ਸੰਸਾਰ ਵਿੱਚ ਕੋਈ ਨਹੀਂ। ਅਗਾਂਹ ਸਮਾਂ ਬੀਤਣ ਤੇ ਬਾਬਾ ਨਾਨਕ ਤੇ ਮਰਦਾਨਾ ਇਤਨੇ ਨੇੜੇ ਆ ਗਏ ਕਿ ਇੱਕ ਰੂਪ ਹੋ ਗਏ। ਭਾਈ ਮਰਦਾਨੇ ਤੇ guru nanak dev ji ਦੀਆਂ ਅਨੇਕਾਂ ਗੋਸ਼ਟਾਂ ਸਾਖੀਆਂ ਵਿੱਚ ਆਉਂਦੀਆਂ ਹਨ। ਇਹ ਗੋਸ਼ਟਾਂ ਪਰਮਾਰਥ ਦਾ ਖਜ਼ਾਨਾ ਹੈ। ਗੋਸ਼ਟਾਂ ਵਿੱਚ ਕਈ ਅਧਿਆਤਮਕ ਭੇਦ ਖੋਲ੍ਹੇ ਗਏ ਹਨ, ਜਿਵੇਂ ਕਿ ਬਾਣੀ ਬਹੁਤ ਹੈ, ਗੁਰੂ ਲੰਘਾਵਣ ਹਾਰ ਮਲਾਹ ਹੈ, ਹਉਮੈ ਤੇ ਗਰਬ ਮਨ ਤੋਂ ਦੂਰ ਕਰੇ ਸੋ ਸਾਹਿਬ ਨੂੰ ਪਾਏ। ਮਰਦਾਨੇ ਦੇ ਅੰਤ ਸਮੇਂ ਗੁਰੂ ਨਾਨਕ ਜੀ ਨਾਲ ਹੋਈ ਗੱਲਬਾਤ ਸਾਖੀ ਵਿੱਚ ਇਸ ਪ੍ਰਕਾਰ ਹੈ। ਗੁਰੂ ਜੀ ਮਰਦਾਨੇ ਨੂੰ ਕਹਿੰਦੇ ਹਨ, ਮਰਦਾਨਿਆ, ਤੂੰ ਬੜਾ ਸਾਥ ਨਿਭਾਇਆ। ਜੇ ਤੂੰ ਚਾਹੇ ਤੇਰੇ ਮ੍ਰਿਤਕ ਸਰੀਰ ਨੂੰ ਬ੍ਰਾਹਮਣਾਂ ਵਾਂਗ ਜਲ ਵਿੱਚ ਰੋੜ ਦਈਏ, ਤੇਰੀ ਇੱਛਾ ਹੋਵੇ ਤਾਂ ਖੱਤਰੀ ਵਾਂਗ ਸਾੜ ਦਈਏ, ਜੇ ਤੇਰਾ ਚਿੱਤ ਹੋਵੇ ਤਾਂ ਮੁਸਲਮਾਨ ਵਾਂਗ ਦੱਬ ਦਈਏ।
ਮਰਦਾਨਾ ਜੀ ਨੇ ਉਸੇ ਵੇਲੇ ਕਿਹਾ, "ਵਾਹ ਬਾਬਾ ਵਾਹ, ਅਜੇ ਵੀ ਸਰੀਰਾਂ ਦੇ ਚੱਕਰਾਂ ਵਿੱਚ।" ਫਿਰ ਗੁਰੂ ਨਾਨਕ ਜੀ ਨੇ ਕਿਹਾ, "ਮਰਦਾਨਿਆ, ਮੇਰਾ ਚਿੱਤ ਕਰਦਾ ਹੈ ਕਿ ਤੇਰੇ ਬਾਅਦ ਤੇਰੀ ਚਿੱਟੇ ਪੱਥਰ ਦੀ ਸਮਾਧ ਬਣਾਵਾਂ।" ਮਰਦਾਨਾ ਜੀ ਕੁਝ ਭਾਵੁਕ ਹੋ ਕੇ ਕਹਿਣ ਲੱਗੇ, "ਬਾਬਾ, ਬੜੀ ਮੁਸ਼ਕਿਲ ਨਾਲ ਤਾਂ ਸਰੀਰ ਰੂਪੀ ਸਮਾਧ ਵਿੱਚੋਂ ਨਿਕਲਣ ਲੱਗਾ ਹਾਂ, ਹੁਣ ਪੱਥਰ ਦੀ ਸਮਾਧ ਵਿੱਚ ਪਾਉਣਾ ਚਾਹੁੰਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।